ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਬਈ ਆਏ ਹੋਏ ਸੀਗੇ ਖੇਤ, ਤੇ ਖੇਤ ਦਾ ਮਾਹੌਲ ਦਿਖਾਉਣੇ ਆ ਵੀ ਜਦੋਂ ਬੰਦਾ ਠੇਕੇ ਤੇ ਵਾਹਣ ਦੇ ਦਿੰਦਾ ਤੇ ਉਸ ਤੋਂ ਬਾਅਦ ਜਦੋਂ ਅਗਲੇ ਸਾਲ ਉਸੇ ਬੰਦੇ ਨੂੰ ਨਾ ਵਾਹਣ ਦੇਣਾ ਹੋਵੇ ਨਾ, ਤੇ ਫਿਰ ਉਹਦਾ ਮਾਹੌਲ ਦਿਖਾਉਣੇ ਆ ਤੁਹਾਨੂੰ ਵੀ ਵੱਟਾਂ ਦਾ ਕੀ ਮਾਹੌਲ ਹੁੰਦਾ ਤੇ ਖਾਲ ਦਾ ਕੀ ਮਾਹੌਲ ਹੁੰਦਾ ਹੈਗਾ। ਆਜੋ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਆਹ ਦੇਖੋ ਜੀ ਤੁਸੀਂ, ਕੀ ਚੀਜ਼ ਹੈ, ਤੁਹਾਨੂੰ ਪਤਾ ਲੱਗੂ ਵੀ ਕੀ ਹੈ ਇੱਥੇ। ਆਹ ਦੇਖ ਲਓ, ਆਪਣੀ ਪਾਈਪ ਲਾਈਨ ਆ ਜੀ ਬੋਰ ਮੋਟਰ ਲਈ। ਤੇ ਆਹ ਦੇਖ ਲਓ ਜੀ, ਆਹ ਖਾਲ ਆ। ਆਹ ਦੇਖੋ, ਇੱਥੇ ਤਾਂ ਥੋੜ੍ਹਾ ਜਿਹਾ ਪੱਕਾ ਹੀ ਆ, ਵੈਸੇ ਤਾਂ ਸਾਰੇ ਬੁਰਾ ਹਾਲ ਹੀ ਕੀਤਾ ਪਿਆ। ਆਹ ਦੇਖ ਲਓ ਜੀ, ਆਹ ਖਾਲ ਆ ਜਾਂਦਾ ਹੈਗਾ। ਤੁਸੀਂ ਖਾਲ ਦੇਖੋ ਵੀ ਕਿੱਡਾ ਸੋਹਣਾ ਸਮਾਰਿਆ ਹੋਇਆ ਬੰਦੇ ਨੇ। ਦੇਖ ਲਓ, ਪਾਣੀ ਇਹਦੇ ਵੀ ਦੀ ਲਾਇਆ ਹੋਇਆ ਹੈਗਾ ਹੁਣੀ ਆ, ਮੰਗਲਵਾਰ ਵਾਲੀ ਵਾਰੀ ਸੀਗੀ। ਤੇ ਖਾਲ ਤਾਂ ਕਿਹੜਾ ਜੀ, ਖਾਲ ਹੀ ਬਣੀ ਪਈ ਆ। ਆਹ ਦੇਖ ਲਓ, ਮੈਨੂੰ ਕੋਈ ਬੰਦਾ ਕਹਿੰਦਾ ਵੀ ਖਾਲ ਖੂਲ ਆ ਕਿ ਉਹਨੇ ਸਮਾਰਿਆ ਨਹੀਂ ਐਤਕੀਂ। ਮੈਂ ਕਿਹਾ ਕਿਉਂ? ਕਹਿੰਦਾ ਉਹ ਕਹਿੰਦਾ ਵੀ ਆਪਾਂ ਨੂੰ ਕਿਹੜਾ ਵਾਹਣ ਦਿੱਤਾ ਗਾਹਾਂ ਨੂੰ ਹਰੀ ਨੇ ਠੇਕੇ ਤੇ, ਤੇ ਆਪਾਂ ਕੀ ਲੈਣਾ, ਕਹਿੰਦੇ ਕਣਕ ਪਕਾਉਣੀ ਆ ਕਿ ਪਕਾ ਲਾਂਗੇ। ਮੈਂ ਕਿਹਾ ਠੀਕ ਆ ਜੀ। ਆਹ ਦੇਖ ਲਓ ਹੁਣ ਤੁਸੀਂ ਵੀ ਆਹ ਕਣਕ ਤਾਂ ਚਲੋ ਪੱਕ ਜੂ, ਕੋਈ ਗੱਲ ਨਹੀਂ, ਪਰ ਖਾਲ ਦਾ ਤਾਂ ਮਾੜਾ ਮੋਟਾ ਜੀ ਕਿਤੇ ਨਾ ਕਿਤੇ ਪਤਾ ਹੋਣਾ ਚਾਹੀਦਾ ਨਾ ਵੀ ਇੱਥੇ ਖਾਲ ਆ। ਆਹ ਦੇਖ ਲਓ ਨੱਕੇ ਨੇ, ਦੇਖ ਸਕਦੇ ਹੋ ਤੁਸੀਂ। ਇੱਥੋਂ ਹੀ ਪਤਾ ਲੱਗਦਾ ਹੁੰਦਾ ਵੀ ਕਿਸਾਨ ਦਾ ਪੁੱਤ ਆ ਯਾਰ, ਹਨਾ। ਦੇਖੋ ਵੀ ਕਿੱਡਾ ਤਕੜਾ ਖਾਲ ਬੰਦੇ ਨੇ ਸਮਾਰਿਆ, ਜਮਾ ਹੀ ਨਹੀਂ। ਆਹ ਦੇਖ ਲਓ, ਤੇ ਇੱਕ ਆਪਣੀ ਆ ਵੱਟ ਸੀਗੀ, ਇਹ ਐਡੀ ਕੁ ਵਧੀਆ ਵੱਟ ਸੀਗੀ ਨਾ ਵੀ ਤਾਂ ਨਜ਼ਾਰੇ ਨਾਲ ਬੰਦਾ ਨਾ ਰਾਤ ਨੂੰ ਵੀ ਪਾਣੀ ਲਾਉਂਦਾ ਆ ਨਿਸ਼ਚਿੰਤਾ ਹੋ ਕੇ ਤੁਰਿਆ ਫਿਰਦਾ ਸੀਗਾ। ਤੇ ਵੱਟ ਦਾ ਵੀ ਦੋਨੇ ਪਾਸੇ ਠੇਕੇ ਵਾਲਾ ਕੰਮ ਹੀ ਹੈਗਾ, ਇੱਧਰ ਵੀ ਤੇ ਬਾਂਹ ਵੱਟ ਦੀ ਵੀ ਡੰਡ ਲਾਤੀ ਜਮਾਂ। ਆਹ ਦੇਖ ਸਕਦੇ ਹੋ ਤੁਸੀਂ ਵੀ ਕੀ ਹਾਲਾਤ ਆ। ਆਹ ਆਪਣੀ ਡੇਕ ਸੀਗੀ ਡਿੱਗੀ ਹੋਈ, ਇਹ ਝੋਨਿਆਂ ਵਾਲੇ ਦੀ ਡਿੱਗੀ ਹੋਈ ਸੀ ਇਹ। ਤੇ ਨਾ ਸ਼ੇਰ ਨੇ ਇਹ ਟਰੈਕਟਰ, ਚੰਗਾ ਭਲਾ ਟਰੈਕਟਰ ਦਾ ਸਾਧਨ ਕੱਢ ਕੇ ਨਹੀਂ ਪਰੇ ਸਿੱਟ ਸਕਿਆ। ਵਾਹਿਗੁਰੂ। ਚਲੋ ਕੋਈ ਗੱਲ ਨਹੀਂ ਬਈ, ਕਰਦੇ ਆਪਾਂ ਆਪ ਖੇਚਲਾ ਕਰਾਂਗੇ ਹੁਣ, ਆਪ ਲਾਉਣੇ ਆ ਡਿਊਟੀ ਇੱਥੇ। ਤੇ ਜਿੰਨਾ ਵੀ ਗੰਦ ਫੈਲਾ ਹਨਾ, ਸਾਰੇ ਦਾ ਸਾਰਾ ਆਪ ਨੂੰ ਉਹ ਕਰਨਾ ਪਊ ਇਹ। ਤੇ ਇੱਕ ਵੀਰੇ ਵੀਡੀਓ ਦੇਖ ਕੇ ਨਾ ਇਹ ਰਾਏ ਦਿਓ ਯਾਰ ਸਾਰੇ ਭਰਾ ਵੀ ਆਪਾਂ ਪਿੰਡ ਵਾਲਾ ਮਕਾਨ ਤਾਂ ਵਿਕਾਊ ਕਰ ਹੀ ਰੱਖਿਆ ਗਾ, ਆਪਾਂ ਮਕਾਨ ਪਾਉਣਾ ਗਾ ਇਸ ਜਗ੍ਹਾ ਤੇ। ਇੱਥੇ ਉਹ ਜਾਮਣ ਆ ਜਾਂਦੀ ਆਪਣੀਆਂ, ਡੇਕ ਆ ਜਾਂਦੀ ਆ, ਇਸ ਜਗ੍ਹਾ ਤੇ ਮਕਾਨ ਪਾਉਣਾ। ਵੀ ਮਕਾਨ ਆਪਾਂ ਨੂੰ ਇੱਥੇ ਸਹੀ ਆ ਜਾਂ ਨਹੀਂ, ਇਹ ਜ਼ਰੂਰ ਰਾਏ ਦਿਓ। ਉਧਰ ਉਹ ਸਾਹਮਣੇ ਆ ਜਾਂਦਾ ਜੀ ਗੁਰਮੀਤ ਕਾ, ਠੀਕ ਹੈ ਜੀ। ਪੈਲਸ ਆ ਗਏ। ਇੱਧਰ ਆਪਣਾ ਦੂਜੇ ਖੇਤ ਆ ਜਾਂਦਾ, ਗਵਾਲ ਦਾ ਆ ਜਾਂਦਾ ਹੈਗਾ, ਉਹ ਭਾਊ ਦੀ ਕੋਠੀ ਆ ਜਾਂਦੀ ਆ। ਇੱਧਰ ਵੀ ਮਕਾਨ ਆ ਜਾਂਦੇ ਨੇ, ਇੱਧਰ ਤਾਰੀ ਦਾ ਆ ਜਾਂਦਾ ਹਨਾ। ਤੇ ਤਾਰੀ ਤੋਂ ਬਾਅਦ ਤੁਹਾਨੂੰ ਇੱਧਰ ਦਿਖਾਉਣੇ ਆ ਵੀ ਉਹ ਸੋਹਣੇ ਮੋਹਣੇ ਕੀ ਕੋਠੀ ਆ ਜਾਂਦੀ ਆ। ਇੱਧਰ ਲੱਖੇ ਦਾ ਘਰ ਆ ਜਾਂਦਾ ਤੇ ਇੱਧਰ ਮੂਸੇ ਦਾ ਆ ਜਾਂਦਾ ਹੈ। ਤਾਂ ਸਾਰਿਆਂ ਦੇ ਆਪਣੇ ਮੰਨ ਲਓ ਵੀ ਆਸੇ ਪਾਸੇ ਵਾਲਿਆਂ ਦੇ ਆਪਣਾ ਮਕਾਨ ਵਿਚਾਲੇ ਆਊਗਾ। ਤੇ ਮਾੜੀ ਰਾਏ ਜ਼ਰੂਰ ਦਿਓ ਵੀ ਤੁਹਾਨੂੰ ਕਿਵੇਂ ਲੱਗੂਗਾ। ਤੇ ਆਹ ਦੇਖ ਲਓ ਵੀ ਆਹ ਵੀ ਇਕਬਾਲ ਨੂੰ ਜਾਂਦਾ ਖਾਲ ਯਾਰ, ਇਹਦਾ ਪਤਾ ਤਾਂ ਲੱਗਦਾ ਵੀ ਪਾਣੀ ਜਾਂਦਾ। ਇੱਧਰ ਤਾਂ ਜਮੇ ਸ਼ਰਮੀ ਲਾ ਰੱਖੀ ਆ ਮਿੱਤਰ ਨੇ। ਠੀਕ ਆ ਬਈ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਵੀਰ ਬਣ ਕੇ ਯਾਰ ਵੀਡੀਓ ਨੂੰ ਨਾ ਸਪੋਰਟ ਕਰਿਆ ਕਰੋ। ਆਪਾਂ ਨਵਾਂ ਨਵਾਂ ਪੇਜ ਬਣਿਆ ਹੋਇਆ, ਆਪਣਾ ਨਵਾਂ ਨਵਾਂ ਪੇਜ ਚੱਲਿਆ ਗਿਆ। ਸਾਰੇ ਭੈਣ ਭਰਾ ਸਪੋਰਟ ਜ਼ਰੂਰ ਕਰ ਦਿਆ ਕਰੋ। ਤੁਹਾਡੀ ਇੱਕ ਛੋਟੀ ਜਿਹੀ ਸਪੋਰਟ ਵੀਡੀਓ ਸ਼ੇਅਰ ਕਰਨ ਦੀ ਨਾ ਤੇ ਬਹੁਤ ਉਹ ਕਰਦੀ ਹੈਗੀ। ਤੇ ਆ ਸਾਂਝੀ ਵੱਟ ਹੈਗੀ ਇੱਥੇ, ਇਹ ਵੀ ਬੁਰਾ ਹਾਲ ਹੀ ਹੈ, ਦੇਖ ਸਕਦੇ ਹੋ ਤੁਸੀਂ। ਫਸਲ ਵਧੀਆ ਖੜੀ ਹੈ, ਚਲੋ ਪਰਮਾਤਮਾ ਨੇ ਦਿੱਤੀ ਹੈ, ਪਰਮਾਤਮਾ ਰੰਗ ਭਾਗ ਲਾਵੇ ਫਸਲ ਨੂੰ ਤਾਂ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।